ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ghar di canteen ਵਿੱਚ। ਤੇ ਜਦੋਂ ਵੀ ਕਦੇ ਕੁਝ ਸਪੈਸ਼ਲ ਖਾਣ ਨੂੰ ਮਨ ਕਰੇ ਤੇ ਤੁਸੀਂ ਬਣਾ ਸਕਦੇ ਹੋ ਜੀ ਇਹ ਬਹੁਤ ਹੀ ਟੇਸਟੀ ਤੇ ਲਾਜਵਾਬ ਮਲਾਈ ਕੋਫਤਾ, ਕਿਉਂਕਿ ਅੱਜ Ghar di canteen ਵਿੱਚ ਬਣਨ ਜਾ ਰਿਹਾ ਜੀ ਮਲਾਈ ਕੋਫਤਾ। ਜੇਕਰ ਤੁਸੀਂ ਇੱਕ ਵਾਰੀ ਮਲਾਈ ਕੋਫਤੇ ਨੂੰ ਮੇਰੇ ਇਸ ਤਰੀਕੇ ਨਾਲ ਬਣਾ ਲਿਆ ਤਾਂ ਤੁਸੀਂ ਬਾਹਰ ਦਾ ਮਲਾਈ ਕੋਫਤਾ ਖਾਣਾ ਬਿਲਕੁਲ ਹੀ ਭੁੱਲ ਜਾਓਗੇ, ਕਿਉਂਕਿ ਮਲਾਈ ਕੋਫਤਾ ਸਭ ਨੂੰ ਬਹੁਤ ਜ਼ਿਆਦਾ ਪਸੰਦ ਹੈ। ਜਦੋਂ ਵੀ ਆਪਾਂ ਕਹੀਏ ਕਿ ਆਪਾਂ ਮਲਾਈ ਕੋਫਤਾ ਬਣਾਉਣਾ ਤਾਂ ਘਰ ਵਿੱਚ ਸਾਰੇ ਜਾਣੇ ਬਹੁਤ ਹੀ ਖੁਸ਼ ਹੋ ਜਾਂਦੇ ਨੇ। ਬੜੀ ਈਜ਼ੀ recipe ਹੈ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੀ ਹੈ। ਤੇ ਤੁਸੀਂ ਜਦੋਂ ਵੀ ਕਿਤੇ ਸਪੈਸ਼ਲ ਖਾਣਾ ਹੋਵੇ, ਤੁਸੀਂ ਇਹਨੂੰ ਬਣਾ ਸਕਦੇ ਹੋ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਜੀ, ਫਿਰ ਸ਼ੁਰੂ ਕਰਦੇ ਅੱਜ ਦੀ recipe.
ਚਲੋ ਜੀ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. ਸਭ ਤੋਂ ਪਹਿਲਾਂ ਅਸੀਂ ਮਲਾਈ ਕੋਫਤੇ ਵਾਸਤੇ ਗ੍ਰੇਵੀ ਬਣਾ ਕੇ ਤਿਆਰ ਕਰਾਂਗੇ। ਇਹਦੇ ਵਾਸਤੇ ਆਪਾਂ ਦੋ ਪਿਆਜ਼ ਲਏ ਨੇ ਤੇ ਪਿਆਜ਼ਾਂ ਦਾ ਡਬਲ ਆਪਾਂ ਚਾਰ ਟਮਾਟਰ ਪਾਏ ਨੇ। ਦਸ ਕੁ ਆਪਾਂ ਲਸਣ ਦੀਆਂ ਕਲੀਆਂ ਲਈਆਂ ਨੇ, ਦੋ ਹਰੀਆਂ ਮਿਰਚਾਂ ਤੇ ਇੱਕ ਇੰਚ ਆਪਾਂ ਅਦਰਕ ਦਾ ਟੁਕੜਾ ਲਿਆਏ, ਉਹਨੂੰ ਇਸ ਤਰ੍ਹਾਂ ਬਰੀਕ ਕੱਟ ਲਿਆ ਹੈ ਜੀ। ਦਸ ਪੰਦਰਾਂ ਇਹਦੇ ਚ ਲਏ ਨੇ ਜੀ ਆਪਾਂ ਕਾਜੂ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਨਾਲ ਧੋ ਲਿਆ ਹੈ ਤੇ ਇੱਕ ਚਮਚਾ ਆਪਾਂ ਮਗਜ਼ ਲਏ ਨੇ। ਇੱਧਰ ਅਸੀਂ ਕੜਾਹੀ ਵਿੱਚ ਦੋ ਚਮਚੇ ਤੇਲ ਗਰਮ ਰੱਖਿਆ ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਸਾਬਤੇ ਮਸਾਲੇ ਪਾਵਾਂਗੇ। ਸਾਬਤੇ ਮਸਾਲਿਆਂ ਵਿੱਚ ਅਸੀਂ ਇੱਕ ਛੋਟਾ ਟੁਕੜਾ ਦਾਲਚੀਨੀ, ਇੱਕ ਕਾਲੀ ਇਲਾਇਚੀ, ਤਿੰਨ ਹਰੀਆਂ ਇਲਾਇਚੀਆਂ, ਤਿੰਨ ਲੌਂਗ, ਇੱਕ ਲਾਲ ਮਿਰਚ, ਇੱਕ ਤੇਜ ਪੱਤਾ, ਪੰਜ ਸੱਤ ਕਾਲੀਆਂ ਮਿਰਚਾਂ ਤੇ ਅੱਧਾ ਚਮਚ ਜੀਰਾ ਲਿਆ, ਇਹ ਪਾ ਦਾਂਗੇ। ਇਹਨਾਂ ਨੂੰ ਅਸੀਂ ਇੱਕ ਦੋ ਮਿੰਟ ਚੰਗੀ ਤਰ੍ਹਾਂ ਭੁੰਨ ਲਾਂਗੇ ਤਾਂ ਕਿ ਮਸਾਲਿਆਂ ਦਾ ਪੂਰਾ ਫਲੇਵਰ ਤੇਲ ਵਿੱਚ ਆ ਜਾਵੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਲਸਣ, ਅਦਰਕ, ਇਸ ਦੇ ਨਾਲ ਹੀ ਅਸੀਂ ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਦੋ ਮਿੰਟ ਭੁੰਨ ਕੇ ਫਿਰ ਅਸੀਂ ਇਹਦੇ ਵਿੱਚ ਟਮਾਟਰ ਪਾਵਾਂਗੇ। ਹੁਣ ਅਸੀਂ ਇਹਦੇ ਵਿੱਚ ਇਹ ਵਾਲੇ ਟਮਾਟਰ ਤੇ ਉਸ ਦੇ ਨਾਲ ਹੀ ਇਹ ਵਾਲੀਆਂ ਹਰੀਆਂ ਮਿਰਚਾਂ ਇਹ ਵੀ ਪਾ ਦਾਂਗੇ। ਉਸ ਦੇ ਨਾਲ ਹੀ ਇਹ ਵਾਲੇ ਕਾਜੂ ਜਿਹੜੇ ਕਿ ਆਪਾਂ ਰੱਖੇ ਨੇ, ਇਹਨਾਂ ਨੂੰ ਪਾਵਾਂਗੇ। ਇਸ ਦੇ ਨਾਲ ਹੀ ਮਗਜ਼ ਇਹ ਵੀ ਪਾ ਦਾਂਗੇ। ਹੁਣ ਅਸੀਂ ਅੱਧਾ ਚਮਚ ਨਮਕ ਪਾ ਦਾਂਗੇ ਤਾਂ ਕਿ ਟਮਾਟਰ ਜਲਦੀ ਸੌਫਟ ਹੋ ਜਾਣ। ਇਹਨਾਂ ਨੂੰ ਅਸੀਂ ਤਿੰਨ ਚਾਰ ਮਿੰਟ ਇਸ ਤਰ੍ਹਾਂ ਹੀ ਚੰਗੀ ਤਰ੍ਹਾਂ ਫਰਾਈ ਕਰਾਂਗੇ। ਚਮਚੇ ਦਾ ਚੌਥਾ ਹਿੱਸਾ ਹਲਦੀ ਪਾਊਡਰ ਪਾ ਦਾਂਗੇ। ਅੱਧਾ ਚਮਚਾ ਅਸੀਂ ਪਾਵਾਂਗੇ ਜੀ ਦੇਗੀ ਮਿਰਚ। ਬਸ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਕੇ ਪਕਾ ਲਵਾਂਗੇ। ਪੰਜ ਕੁ ਮਿੰਟ ਪਕਾ ਕੇ ਫਿਰ ਅਸੀਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਸੌਫਟ ਕਰਾਂਗੇ ਤੇ ਫਿਰ ਇਹਦੀ ਅਸੀਂ ਗ੍ਰੇਵੀ ਬਣਾ ਕੇ ਤਿਆਰ ਕਰਾਂਗੇ। ਹੁਣ ਅਸੀਂ ਢੱਕ ਕੇ ਇਹਨੂੰ ਪਕਾਵਾਂਗੇ, ਵਿੱਚ ਵਿੱਚ ਆਪਾਂ ਇਹਨੂੰ ਚੈੱਕ ਵੀ ਕਰਾਂਗੇ। ਪੰਜ ਮਿੰਟ ਹੋ ਗਏ ਨੇ ਮਸਾਲੇ ਨੂੰ ਪੱਕਦੇ। ਹੁਣ ਅਸੀਂ ਇਹਦੇ ਵਿੱਚ ਅੱਧੀ ਕੌਲੀ ਪਾਣੀ ਪਾ ਕੇ ਇਹਨੂੰ ਪੰਜ ਮਿੰਟ ਵਾਸਤੇ ਹੋਰ ਪਕਾ ਲਵਾਂਗੇ। ਜਦੋਂ ਇਹ ਬਿਲਕੁਲ ਸੌਫਟ ਹੋ ਜਾਣਗੇ ਤੇ ਫਿਰ ਅਸੀਂ ਇਹਦੀ ਗ੍ਰੇਵੀ ਬਣਾ ਲਾਂਗੇ। ਪਾਣੀ ਤੁਸੀਂ ਇੰਨਾ ਕੁ ਪਾਣਾ ਹੈ ਕਿ ਜਿਵੇਂ ਇਹਦੇ ਵਿੱਚ ਆਪਾਂ ਟਮਾਟਰ ਪਿਆਜ਼ ਜੋ ਵੀ ਪਾਏ ਨੇ ਬਿਲਕੁਲ ਇਹਦੇ ਵਿੱਚ ਇੱਕਸਾਰ ਹੋ ਜਾਣਾ। ਆ ਦੇਖੋ ਜੀ, ਬਸ ਇੰਨਾ ਕੁ ਸਾਨੂੰ ਪਾਣੀ ਚਾਹੀਦਾ। ਹੁਣ ਅਸੀਂ ਇਹਨੂੰ ਢੱਕ ਕੇ ਪਕਾਉਂਦੇ ਹਾਂ ਜੀ। ਪੰਜ ਮਿੰਟ ਹੋ ਗਏ ਨੇ ਜੀ, ਅਸੀਂ ਇਸ ਤਰ੍ਹਾਂ ਹੀ ਮਸਾਲੇ ਨੂੰ ਪਕਾ ਰਹੇ ਹਾਂ। ਦੇਖੋ ਜੀ, ਟਮਾਟਰ ਪਿਆਜ਼ ਸਭ ਘੁਲ ਮਿਲ ਗਏ ਨੇ, ਬਿਲਕੁਲ ਸੌਫਟ ਹੋ ਗਏ ਨੇ। ਹੁਣ ਅਸੀਂ ਗੈਸ ਬੰਦ ਕਰਕੇ ਇਹਨੂੰ ਠੰਡਾ ਹੋਣ ਵਾਸਤੇ ਰੱਖਦੇ ਹਾਂ। ਉਨੀ ਦੇਰ ਅਸੀਂ ਕੋਫਤਿਆਂ ਵਾਸਤੇ ਸਮਾਨ ਰੈਡੀ ਕਰਦੇ ਹਾਂ। ਮਲਾਈ ਕੋਫਤਾ ਬਣਾਉਣ ਵਾਸਤੇ ਜੀ ਅਸੀਂ ਦੋ ਸੌ ਗ੍ਰਾਮ ਪਨੀਰ ਲਿਆ ਹੈ ਤੇ ਇੱਕ ਆਲੂ ਉਹਨੂੰ ਬੋਇਲ ਕਰ ਲਿਆ ਜੀ। ਤੇ ਪਨੀਰ ਨੂੰ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਬਿਲਕੁਲ ਵੀ ਗਿੱਲਾ ਨਾ ਹੋਵੇ, ਇਹਨੂੰ ਡਰਾਈ ਕਰਕੇ ਤੁਸੀਂ ਇਹਦੇ ਕੋਫਤੇ ਬਣਾਉਣੇ ਨੇ। ਇਹ ਕੋਫਤੇ ਆਪਾਂ ਬਹੁਤ ਹੀ ਆਸਾਨ ਢੰਗ ਨਾਲ ਬਣਾ ਕੇ ਤਿਆਰ ਕਰਾਂਗੇ ਤੇ ਕੋਫਤੇ ਬਹੁਤ ਹੀ ਟੇਸਟੀ ਰੈਸਟੋਰੈਂਟ ਵਰਗੇ ਬਣ ਕੇ ਤਿਆਰ ਹੋਣਗੇ। ਸਭ ਤੋਂ ਪਹਿਲਾਂ ਅਸੀਂ ਪਨੀਰ ਤੇ ਆਲੂਆਂ ਨੂੰ ਕੱਦੂਕਸ਼ ਕਰ ਲੈਂਦੇ ਹਾਂ। ਅਸੀਂ ਪਨੀਰ ਨੂੰ ਇਸ ਤਰ੍ਹਾਂ ਕੱਦੂਕਸ਼ ਕਰ ਲਾਂਗੇ। ਹੁਣ ਜੀ ਅਸੀਂ ਪਨੀਰ ਨੂੰ ਕੱਦੂਕਸ਼ ਕਰ ਲਿਆ ਤੇ ਹਥੇਲੀ ਦੇ ਨਾਲ ਸਾਰੇ ਪਨੀਰ ਨੂੰ ਮਸਲ ਕੇ ਇੱਕ ਜਗ੍ਹਾ ਇਕੱਠਾ ਕਰਾਂਗੇ। ਇਹਨੂੰ ਇੰਨਾ ਵੀ ਜ਼ਿਆਦਾ ਨਹੀਂ ਮਸਲਣਾ ਤਾਂ ਕਿ ਇਹਦੇ ਵਿੱਚੋਂ ਘਿਓ ਨਿਕਲ ਆਵੇ, ਇਸ ਤਰ੍ਹਾਂ ਨਹੀਂ ਕਰਨਾ, ਬਸ ਸੌਫਟ ਸੌਫਟ ਆਪਾਂ ਇਸ ਤਰ੍ਹਾਂ ਇਹਨੂੰ ਮੈਸ਼ ਕਰ ਲਾਂਗੇ। ਪਨੀਰ ਬਿਲਕੁਲ ਸੌਫਟ ਹੋ ਗਿਆ ਜੀ। ਇਹ ਹੁਣ ਇੱਕ ਜਗ੍ਹਾ ਇਸ ਤਰ੍ਹਾਂ ਇਹਨੂੰ ਅਸੀਂ ਇਕੱਠਾ ਕਰ ਲਵਾਂਗੇ। ਬਸ ਇਸ ਤਰ੍ਹਾਂ ਅਸੀਂ ਪਨੀਰ ਨੂੰ ਕਰਨ ਦੇ ਨਾਲ ਕੋਫਤੇ ਬਹੁਤ ਹੀ ਵਧੀਆ ਸੌਫਟ ਬਣ ਕੇ ਤਿਆਰ ਹੁੰਦੇ ਨੇ ਜੀ। ਹੁਣ ਅਸੀਂ ਆਲੂ ਨੂੰ ਵੀ ਕੱਦੂਕਸ਼ ਕਰਕੇ ਤਿਆਰ ਕਰ ਲਵਾਂਗੇ। ਆਲੂ ਨੂੰ ਵੀ ਅਸੀਂ ਕੱਦੂਕਸ਼ ਕਰ ਲਿਆ ਜੀ। ਹੁਣ ਇਹਨਾਂ ਚੀਜ਼ਾਂ ਨੂੰ ਅਸੀਂ ਮਿਕਸ ਕਰ ਲਵਾਂਗੇ। ਇਹਨੂੰ ਆਪਾਂ ਬਾਈਂਡਿੰਗ ਦੇਣ ਵਾਸਤੇ ਤਾਂ ਕਿ ਕੋਫਤੇ ਬਹੁਤ ਹੀ ਵਧੀਆ ਬਣਨ, ਇਹਦੇ ਵਿੱਚ ਅਸੀਂ ਦੋ ਚਮਚ ਮੈਦਾ ਮਿਲਾਵਾਂਗੇ। ਹਲਕੇ ਹਲਕੇ ਹੱਥਾਂ ਨਾਲ ਇਹਨੂੰ ਅਸੀਂ ਮਿਕਸ ਕਰਾਂਗੇ। ਲਓ ਜੀ, ਪਨੀਰ ਤੇ ਆਲੂਆਂ ਨੂੰ ਅਸੀਂ ਚੰਗੀ ਤਰ੍ਹਾਂ ਮੈਸ਼ ਕਰ ਲਿਆ ਤੇ ਹੁਣ ਅਸੀਂ ਇਹਦੇ ਵਿੱਚ ਦੋ ਚਮਚੇ ਮੈਦੇ ਦੇ ਪਾ ਦਾਂਗੇ। ਇੱਕ ਚਮਚਾ ਅਸੀਂ ਪਹਿਲਾਂ ਪਾ ਦਾਂਗੇ ਤੇ ਇੱਕ ਚਮਚਾ ਆਪਾਂ ਇਹਨੂੰ ਮੈਸ਼ ਕਰਕੇ ਫਿਰ ਪਾਵਾਂਗੇ। ਸਿਰਫ ਮੈਦਾ ਆਪਾਂ ਇਹਦੇ ਵਿੱਚ ਜ਼ਿਆਦਾ ਨਹੀਂ ਪਾਉਣਾ, ਜੇ ਜ਼ਿਆਦਾ ਪਾਵਾਂਗੇ ਤੇ ਫਿਰ ਇਹਦਾ ਸਾਨੂੰ ਮੈਦੇ ਦਾ ਟੇਸਟ ਜ਼ਿਆਦਾ ਆਏਗਾ।
ਅਸੀਂ ਦੋ ਚਮਚੇ ਹੀ ਇਹਦੇ ਵਿੱਚ ਮੈਦਾ ਪਾਣਾ ਹੈ। ਤੇ ਜੇ ਇੱਕ ਇੱਕ ਤੇ ਹੁੰਦੇ ਨੇ ਕਿ ਜਿੱਦਾਂ malai khofta ਸਟਫਡ ਕਰਕੇ ਬਣਾਇਆ ਜਾਂਦਾ ਹੈ, ਸਟਫਿੰਗ ਕਰਕੇ, ਤੇ ਆਪਾਂ ਬਹੁਤ ਹੀ ਆਸਾਨ ਤਰੀਕੇ ਨਾਲ ਥੋੜ੍ਹੇ ਜਿਹੇ ਡਰਾਈ ਫਰੂਟ ਇਹਦੇ ਵਿੱਚ ਇਸ ਤਰ੍ਹਾਂ ਹੀ ਮਿਕਸ ਕਰ ਦਾਂਗੇ ਤੇ ਇਹਨੂੰ ਇਸ ਤਰੀਕੇ ਨਾਲ ਹੀ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇੱਕ ਚਮਚ ਮੈਦਾ ਅਸੀਂ ਹੋਰ ਪਾ ਦਾਂਗੇ, ਇਹਨੂੰ ਮਿਕਸ ਕਰ ਲਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਪਾਵਾਂਗੇ ਤਾਂ ਕਿ ਇਹਦਾ ਟੇਸਟ ਬਹੁਤ ਵਧੀਆ ਆਏ। ਕੋਫਤਿਆਂ ਦਾ ਟੇਸਟ ਵਧਾਉਣ ਲਈ ਅਸੀਂ ਇੱਕ ਚਮਚਾ ਬਦਾਮ ਉਹਨਾਂ ਨੂੰ ਬਰੀਕ ਕੱਟ ਲਿਆ, ਇੱਕ ਚਮਚਾ ਕਾਜੂ ਤੇ ਇੱਕ ਚਮਚਾ ਸੌਗੀ, ਇਹਨਾਂ ਨੂੰ ਅਸੀਂ ਕੱਟਿਆ ਹੈ ਤੇ ਇਹਨਾਂ ਨੂੰ ਪਾ ਦਾਂਗੇ। ਤੁਸੀਂ ਕਦੀ ਵੀ ਇਹਨਾਂ ਨੂੰ ਸਾਬਤਾ ਕੋਫਤਿਆਂ ਵਿੱਚ ਨਹੀਂ ਪਾਣਾ, ਕਿਉਂਕਿ ਜਿਸ ਟਾਈਮ ਤੇ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ ਫਿਰ ਇਹ ਫੁੱਲਦੇ ਨੇ ਤੇ ਕੋਫਤੇ ਫਟਣ ਦਾ ਡਰ ਰਹਿੰਦਾ ਹੈ। ਦੋ ਕਲੀਆਂ ਲਸਣ ਦੀਆਂ ਤੇ ਬਿਲਕੁਲ ਥੋੜਾ ਜਿਹਾ ਅਦਰਕ ਤੇ ਇੱਕ ਹਰੀ ਮਿਰਚ ਇਹ ਕੱਟ ਲਈ ਹੈ, ਇਹ ਪਾਵਾਂਗੇ। ਤੇ ਇਸ ਦੇ ਨਾਲ ਹੀ ਚਮਚੇ ਦਾ ਚੌਥਾ ਹਿੱਸਾ ਨਮਕ ਤੇ ਚਮਚੇ ਦਾ ਚੌਥਾ ਹਿੱਸਾ ਹੀ ਕਾਲੀ ਮਿਰਚ। ਕਾਲੀ ਮਿਰਚ ਨੂੰ ਵੀ ਅਸੀਂ ਇਸ ਤਰ੍ਹਾਂ ਦਰਦਰਾ ਜਿਹਾ ਕੁੱਟ ਲਿਆ, ਇਹਦਾ ਬਰੀਕ ਪਾਊਡਰ ਨਹੀਂ ਬਣਾਇਆ। ਥੋੜਾ ਜਿਹਾ ਪਾ ਦਾਂਗੇ ਜੀ ਅਸੀਂ ਇਹਦੇ ਵਿੱਚ ਕੱਟਿਆ ਹੋਇਆ ਬਰੀਕ ਧਨੀਆ, ਬਿਲਕੁਲ ਥੋੜਾ ਜਿਹਾ ਪਾ ਕੇ ਹੁਣ ਇਹਨੂੰ ਕਰ ਲਾਂਗੇ ਜੀ ਮਿਕਸ। ਇਸ ਤਰ੍ਹਾਂ ਕਰਨ ਦੇ ਨਾਲ ਕੋਫਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ ਤੇ ਸਾਡਾ ਕੰਮ ਵੀ ਆਸਾਨ ਹੋ ਜਾਂਦਾ ਹੈ। ਤੇ ਜਿਨ੍ਹਾਂ ਨੇ ਫਸਟ ਟਾਈਮ ਤੇ malai khofta ਬਣਾਉਣਾ ਹੈ ਤੇ ਉਹ ਵੀ ਬਹੁਤ ਹੀ ਈਜ਼ੀ ਢੰਗ ਨਾਲ ਸੌਖੇ ਤਰੀਕੇ ਨਾਲ ਇਹਨੂੰ ਬਣਾ ਸਕਦੇ ਨੇ। ਤੇ ਤੁਸੀਂ ਇਹ ਸਾਰਾ ਡੋ ਬਣਾ ਕੇ ਤਿਆਰ ਕਰ ਲੈਣਾ ਹੈ ਤੇ ਚੈੱਕ ਕਰਨਾ ਹੈ ਕਿ ਜਿਸ ਟਾਈਮ ਤੇ ਅਸੀਂ ਕੋਫਤੇ ਬਣਾਉਣੇ ਨੇ ਇਹਦੇ ਵਿੱਚ ਕੋਈ ਵੀ ਤਰੇੜ ਨਾ ਹੋਵੇ। ਬਸ ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ ਜੀ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਹੁਣ ਅਸੀਂ ਬਣਾਉਣੇ ਆ ਜੀ ਇਹਦੇ ਕੋਫਤੇ। ਇਸ ਤਰ੍ਹਾਂ ਸਾਡਾ ਡੋ ਬਣ ਕੇ ਬਿਲਕੁਲ ਤਿਆਰ ਹੈ ਤੇ ਹੁਣ ਅਸੀਂ ਇਹਦੇ ਛੋਟੇ ਛੋਟੇ ਕੋਫਤੇ ਬਣਾ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਆਪਾਂ ਇੰਨਾ ਕੁ ਮਿਸ਼ਰਣ ਲਿਆ ਹੈ ਤੇ ਇਹਨੂੰ ਇਸ ਤਰ੍ਹਾਂ ਹੱਥ ਦੇ ਵਿੱਚ ਲੈ ਕੇ ਤੇ ਇਹਦੇ ਗੋਲ ਗੋਲ ਆਪਾਂ ਕੋਫਤੇ ਬਣਾ ਕੇ ਤਿਆਰ ਕਰਾਂਗੇ। ਤੁਸੀਂ ਚੈੱਕ ਕਰ ਲੈਣਾ ਕਿ ਜਿਸ ਟਾਈਮ ਤੇ ਅਸੀਂ ਕੋਫਤੇ ਬਣਾਉਂਦੇ ਆ ਇਹਦੇ ਵਿੱਚ ਕੋਈ ਵੀ ਤਰੇੜਾਂ ਨਾ ਹੋਣ। ਆਹ ਦੇਖੋ ਜੀ, ਆਪਣੇ ਕੋਫਤੇ ਬਿਲਕੁਲ ਸਹੀ ਬਣ ਰਹੇ ਨੇ, ਇਹਦੇ ਵਿੱਚ ਕੋਈ ਵੀ ਤਰੇੜ ਨਹੀਂ ਹੈ। ਹੁਣ ਅਸੀਂ ਇਹਨੂੰ ਥੋੜਾ ਜਿਹਾ ਸੁੱਕਾ ਮੈਦਾ ਲਵਾਂਗੇ ਇਸ ਤਰ੍ਹਾਂ। ਆਹ ਦੇਖੋ, ਇਹਦੇ ਵਿੱਚ ਇਸ ਤਰ੍ਹਾਂ ਇਹਨੂੰ ਡਸਟ ਕਰ ਲਵਾਂਗੇ। ਇਸ ਤਰ੍ਹਾਂ ਹੱਥ ਦੇ ਨਾਲ ਫਿਰ ਇਹਨੂੰ ਗੋਲ-ਗੋਲ ਘੁਮਾ ਲਵਾਂਗੇ ਇੱਕ ਵਾਰੀ। ਬਸ ਇਹਨੂੰ ਇਸ ਤਰ੍ਹਾਂ ਪਲੇਟ ਵਿੱਚ ਰੱਖਾਂਗੇ। ਇਸੇ ਤਰ੍ਹਾਂ ਅਸੀਂ ਸਾਰੇ ਕੋਫਤੇ ਬਣਾ ਕੇ ਤਿਆਰ ਕਰਦੇ ਹਾਂ।
ਹੁਣ ਸਾਡਾ ਗ੍ਰੇਵੀ ਦਾ ਮਸਾਲਾ ਬਿਲਕੁਲ ਠੰਡਾ ਹੋ ਗਿਆ। ਇਹਦੇ ਵਿੱਚੋਂ ਅਸੀਂ ਤੇਜ਼ ਪੱਤਾ, ਇਹ ਵਾਲੀ ਮੋਟੀ ਇਲਾਇਚੀ, ਕਾਲੀ ਵਾਲੀ ਇਲਾਇਚੀ ਇਹ ਕੱਢਾਂਗੇ ਤੇ ਦਾਲਚੀਨੀ ਦਾ ਟੁਕੜਾ ਜਿਹੜਾ ਆਪਾਂ ਪਾਇਆ ਸੀ ਉਹਨੂੰ ਵੀ ਅਸੀਂ ਬਾਹਰ ਕੱਢ ਲਵਾਂਗੇ। ਹੁਣ ਅਸੀਂ ਇਹਦੀ ਗ੍ਰੇਵੀ ਬਣਾ ਕੇ ਕਰਦੇ ਹਾਂ ਜੀ ਤਿਆਰ।
ਇਸ ਤਰ੍ਹਾਂ ਅਸੀਂ ਸਾਰੀ ਗ੍ਰੇਵੀ ਨੂੰ ਮਿਕਸੀ ਵਿੱਚ ਪੀਸ ਕੇ ਤੇ ਇਸ ਤਰ੍ਹਾਂ ਇੱਕ ਸਟ੍ਰੇਨਰ ਰਾਹੀਂ ਛਾਣ ਲਿਆ ਤੇ ਇਹਦੇ ਵਿੱਚ ਇਹ ਜਿਹੜਾ ਐਕਸਟਰਾ ਪਾਰਟ ਉਹ ਸਾਰਾ ਬਚ ਗਿਆ ਜੀ। ਤੇ ਇਹਨੂੰ ਇਸ ਤਰ੍ਹਾਂ ਅਸੀਂ ਛਾਨਣੀ ਨਾਲ ਛਾਣ ਕੇ ਤੇ ਇਹ ਵਾਲਾ ਬਿਲਕੁਲ ਕਰੀਮੀ ਸਾਡੀ ਗ੍ਰੇਵੀ ਬਣ ਕੇ ਤਿਆਰ ਹੋਈ ਹੈ, ਜਿਹਦੇ ਨਾਲ ਕਿ ਕੋਫਤੇ ਆਪਣੇ ਬਹੁਤ ਹੀ ਟੇਸਟੀ ਤੇ ਵਧੀਆ ਬਣਨਗੇ ਜੀ। ਆਹ ਦੇਖੋ ਜੀ, ਇੱਧਰ ਅਸੀਂ ਮੀਡੀਅਮ ਫਲੇਮ ਤੇ ਪਹਿਲਾਂ ਹੀ ਤੇਲ ਗਰਮ ਰੱਖਿਆ ਤੇ ਇਹਦੇ ਵਿੱਚ ਆਪਾਂ ਇੱਕ ਛੋਟਾ ਜਿਹਾ ਕੋਫਤਾ ਬਣਾਇਆ ਤੇ ਉਹਨੂੰ ਪਾ ਕੇ ਦੇਖਾਂਗੇ। ਜੇਕਰ ਇਹ ਬਿਲਕੁਲ ਸਹੀ ਬਣੇਗਾ ਤਾਂ ਫਿਰ ਆਪਾਂ ਬਾਕੀ ਕੋਫਤੇ ਫਰਾਈ ਕਰਾਂਗੇ ਜੀ। ਦੇਖੋ ਜੀ, ਕੋਫਤਾ ਬਿਲਕੁਲ ਸਹੀ ਬਣਿਆ ਹੈ, ਬਿਲਕੁਲ ਵੀ ਫਟਿਆ ਨਹੀਂ ਹੈ। ਤੇ ਬਸ ਹੁਣ ਅਸੀਂ ਬਾਕੀ ਸਾਰੇ ਕੋਫਤੇ ਫਰਾਈ ਕਰਾਂਗੇ ਜੀ। ਇਹਨੂੰ ਅਸੀਂ ਬਾਹਰ ਕੱਢਦੇ ਹਾਂ ਤੇ ਬਾਕੀ ਦੇ ਕੋਫਤੇ ਇਹਦੇ 'ਚ ਆਪਾਂ ਦੋ ਬੈਚਾਂ ਵਿੱਚ ਫਰਾਈ ਕਰਕੇ ਤਿਆਰ ਕਰਾਂਗੇ। ਹੁਣ ਅਸੀਂ ਇਹਦੇ ਵਿੱਚ ਜਿੰਨੇ ਕੁ ਕੋਫਤੇ ਕੜਾਹੀ 'ਚ ਆਉਣਗੇ ਉਸ ਹਿਸਾਬ ਨਾਲ ਇਹਦੇ 'ਚ ਆਪਾਂ ਕੋਫਤੇ ਪਾ ਦਾਂਗੇ ਜੀ। ਤੁਸੀਂ ਫਲੇਮ ਨੂੰ ਲੋ ਨਹੀਂ ਰੱਖਣਾ, ਫਲੇਮ ਨੂੰ ਤੁਸੀਂ ਮੀਡੀਅਮ ਰੱਖਣਾ। ਜੇ ਤੁਸੀਂ ਫਲੇਮ ਲੋ ਕਰੋਗੇ ਤੇ ਕੋਫਤੇ ਆਪਣੇ ਫਟ ਸਕਦੇ ਨੇ। ਥੋੜ੍ਹੀ ਦੇਰ ਅਸੀਂ ਇਹਨੂੰ ਇਸ ਤਰ੍ਹਾਂ ਹੀ ਰਹਿਣ ਦਾਂਗੇ, ਫਿਰ ਅਸੀਂ ਇਹਨੂੰ ਉਲਟਾ ਪਲਟਾ ਕੇ ਚੰਗੀ ਤਰ੍ਹਾਂ ਗੋਲਡਨ ਹੋਣ ਤੱਕ ਫਰਾਈ ਕਰ ਲਵਾਂਗੇ। ਕੋਫਤੇ ਸਾਡੇ ਬਣ ਕੇ ਤਿਆਰ ਨੇ, ਪੰਜ ਸੱਤ ਮਿੰਟਾਂ 'ਚ ਇਹ ਫਰਾਈ ਹੋ ਗਏ ਨੇ। ਹੁਣ ਅਸੀਂ ਇਹਨੂੰ ਇੱਕ ਪਲੇਟ 'ਚ ਕੱਢ ਲਵਾਂਗੇ। ਇਸੇ ਤਰ੍ਹਾਂ ਬਾਕੀ ਦੇ ਬਚੇ ਹੋਏ ਆਪਾਂ ਕੋਫਤੇ ਵੀ ਬਣਾ ਕੇ ਤਿਆਰ ਕਰਾਂਗੇ।
ਸਾਰੇ ਕੋਫਤੇ ਆਪਾਂ ਫਰਾਈ ਕਰ ਲਏ ਨੇ ਜੀ ਤੇ ਹੁਣ ਬਣਾਉਣੇ ਆ ਜੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਮਲਾਈ ਕੋਫਤੇ।
ਕੜਾਹੀ ਵਿੱਚ ਆਪਾਂ ਇੱਕ ਚਮਚਾ ਤੇਲ ਲਿਆ ਤੇ ਇਹਦੇ ਵਿੱਚ ਆਪਾਂ ਅੱਧਾ ਚਮਚਾ ਜੀਰਾ ਪਾ ਦਾਂਗੇ ਤੇ ਜੀਰੇ ਦੇ ਨਾਲ ਹੀ ਆਪਾਂ ਇਹ ਵਾਲੀ ਸਾਰੀ ਗ੍ਰੇਵੀ ਇਹਦੇ ਵਿੱਚ ਪਾ ਦਾਂਗੇ ਜਿਹੜੀ ਆਪਾਂ ਤਿਆਰ ਕੀਤੀ ਹੈ। ਇਹਨੂੰ ਅਸੀਂ ਚੰਗੀ ਤਰ੍ਹਾਂ ਪਕਾਵਾਂਗੇ। ਹੁਣ ਅਸੀਂ ਥੋੜ੍ਹਾ ਜਿਹਾ ਇਹਦੇ ਵਿੱਚ ਮਸਾਲੇ ਪਾ ਦਾਂਗੇ ਜੀ। ਇੱਕ ਚਮਚਾ ਧਨੀਆ ਪਾਊਡਰ, ਇੱਕ ਚੁਟਕੀ ਹਲਦੀ, ਅੱਧਾ ਚਮਚਾ ਅਸੀਂ ਦੇਗੀ ਮਿਰਚ ਪਾ ਦਾਂਗੇ ਜੀ ਤੇ ਇਸ ਦੇ ਨਾਲ ਹੀ ਚਮਚੇ ਦਾ ਚੌਥਾ ਹਿੱਸਾ ਗਰਮ ਮਸਾਲਾ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਪੰਜ ਸੱਤ ਮਿੰਟ ਅਸੀਂ ਗ੍ਰੇਵੀ ਨੂੰ ਪਕਾਵਾਂਗੇ, ਕਿਉਂਕਿ ਸਾਰੇ ਮਸਾਲੇ ਆਪਣੇ ਪਹਿਲਾਂ ਹੀ ਪੱਕੇ ਹੋਏ ਨੇ, ਗ੍ਰੇਵੀ ਕਾਫੀ ਪੱਕੀ ਹੋਈ ਹੈ। ਇਹਨੂੰ ਆਪਾਂ ਪੰਜ ਕੁ ਮਿੰਟ ਹੀ ਪਕਾਵਾਂਗੇ। ਇੱਥੇ ਆਪਾਂ ਨੂੰ ਗ੍ਰੇਵੀ ਕਾਫੀ ਗਾੜ੍ਹੀ ਲੱਗ ਰਹੀ ਹੈ ਤੇ ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ। ਉਸੇ ਡੂੰਘੇ ਵਿੱਚ ਮੈਂ ਅੱਧੀ ਕੌਲੀ ਪਾਣੀ ਲਈ ਹੈ ਜੀ, ਉਹ ਪਾ ਦਾਂਗੇ।
ਤੇ ਹੁਣ ਅਸੀਂ ਇਹਨੂੰ ਢੱਕ ਕੇ ਥੋੜੀ ਦੇਰ ਵਾਸਤੇ ਪਕਾਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਦੀ ਗ੍ਰੇਵੀ ਆਪਾਂ ਨੂੰ ਚਾਹੀਦੀ ਹੈ। ਵਿੱਚ ਵਿੱਚ ਅਸੀਂ ਇਹਨੂੰ ਚੈੱਕ ਵੀ ਕਰਦੇ ਰਵਾਂਗੇ। ਇਹਦੇ ਵਿੱਚ ਅਸੀਂ ਅੱਧਾ ਚਮਚ ਨਮਕ ਦਾ ਪਾ ਦਾਂਗੇ, ਕਿਉਂਕਿ ਪਹਿਲੇ ਆਪਾਂ ਨਮਕ ਘੱਟ ਪਾਇਆ ਸੀ, ਇਸ ਕਰਕੇ ਹੁਣ ਅਸੀਂ ਇਹਦੇ ਵਿੱਚ ਨਮਕ ਪਾਵਾਂਗੇ ਤੇ ਥੋੜੀ ਜਿਹੀ ਆਪਾਂ ਚੀਨੀ ਪਾ ਦਾਂਗੇ। ਚੀਨੀ ਜਿਹੜੇ ਆਪਾਂ ਇਹਦੇ ਵਿੱਚ ਮਸਾਲੇ ਪਾਏ ਨੇ ਜੀ, ਉਹਨਾਂ ਨੂੰ ਬੈਲੈਂਸ ਕਰਨ ਵਾਸਤੇ ਬਿਲਕੁਲ ਇੱਕ ਚੁਟਕੀ ਦੇ ਕਰੀਬ ਆਪਾਂ ਚੀਨੀ ਪਾਈ ਹੈ ਜੀ। ਤੇ ਹੁਣ ਅਸੀਂ ਇਹਨੂੰ ਪਕਾ ਲੈਂਦੇ ਹਾਂ ਜੀ। ਲਓ ਜੀ, ਆਪਣੀ ਗ੍ਰੇਵੀ ਬਣ ਕੇ ਬਿਲਕੁਲ ਤਿਆਰ ਹੈ। ਸਾਨੂੰ ਇਸ ਤਰ੍ਹਾਂ ਦੀ ਇਹਦੀ ਗ੍ਰੇਵੀ ਚਾਹੀਦੀ ਹੈ ਜੀ। ਹੁਣ ਅਸੀਂ ਇਹਦੇ ਵਿੱਚ ਦੋ ਚਮਚੇ ਫਰੈਸ਼ ਘਰ ਦੀ ਕਰੀਮ ਪਾਵਾਂਗੇ, ਜਿਹੜੀ ਕਿ ਆਪਾਂ ਤਾਜ਼ਾ ਮਲਾਈ ਤੋਂ ਤਿਆਰ ਕੀਤੀ ਹੈ। ਇਹਨੂੰ ਪਾ ਕੇ ਅਸੀਂ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਇਸ ਕਰੀਮ ਨੂੰ ਪਕਾਉਣਾ ਹੈ, ਨਹੀਂ ਤੇ ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਕਰੀਮ ਸਬਜ਼ੀ ਦੇ ਵਿੱਚ ਫਟ ਜਾਂਦੀ ਹੈ। ਬਸ ਇਸ ਤਰ੍ਹਾਂ ਇਹਨੂੰ ਲਗਾਤਾਰ ਹਿਲਾਉਣਾ ਹੈ। ਇੱਕ ਹਲਕਾ ਜਿਹਾ ਉਬਾਲਾ ਆਉਣ ਦੇ ਬਾਅਦ ਅਸੀਂ ਇਹਦੇ ਵਿੱਚ ਕੋਫਤੇ ਪਾ ਦਾਂਗੇ ਜੀ। ਲਓ ਜੀ, ਸਾਡੀ ਗ੍ਰੇਵੀ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ ਪਾਉਂਦੇ ਹਾਂ ਜੀ ਕੋਫਤੇ। ਕੋਫਤੇ ਪਾ ਕੇ ਆਪਾਂ ਇਹਨਾਂ ਨੂੰ ਜ਼ਿਆਦਾ ਪਕਾਉਣਾ ਨਹੀਂ, ਸਿਰਫ ਆਪਾਂ ਇੱਕ ਦੋ ਮਿੰਟ ਵਾਸਤੇ ਇਹਨਾਂ ਨੂੰ ਹਲਕਾ ਜਿਹਾ ਸੇਕ ਲਵਾਉਣਾ ਹੈ, ਕਿਉਂਕਿ ਇਹ ਬਹੁਤ ਹੀ ਸੌਫਟ ਹੁੰਦੇ ਨੇ, ਇਹਨਾਂ ਨੂੰ ਜ਼ਿਆਦਾ ਪਕਾਉਣ ਦੀ ਲੋੜ ਨਹੀਂ ਹੈ ਜੀ। ਹੁਣ ਅਸੀਂ ਇਸ ਤੇ ਥੋੜੀ ਜਿਹੀ ਸੁੱਕੀ ਮੇਥੀ, ਉਹਨੂੰ ਇਸ ਤਰ੍ਹਾਂ ਰੋਸਟ ਕਰ ਲਿਆ, ਉਹ ਪਾ ਦਾਂਗੇ। ਇਹਨੂੰ ਢੱਕ ਕੇ ਬਸ, ਤਾਂ ਕਿ ਮਸਾਲਿਆਂ ਦਾ ਟੇਸਟ, ਗ੍ਰੇਵੀ ਦਾ ਟੇਸਟ ਸਾਰਾ ਇਹਦੇ ਵਿੱਚ ਰਚ ਮਿਚ ਜਾਵੇ। ਦੋ ਮਿੰਟ ਵਾਸਤੇ ਪਕਾ ਲਾਂਗੇ, ਫਿਰ ਇਹਨਾਂ ਨੂੰ ਗਰਮਾ ਗਰਮ ਕਰਦੇ ਹਾਂ ਜੀ ਸਰਵ। ਹੁਣ ਅਸੀਂ ਇਸ ਤੇ ਥੋੜੀ ਜਿਹੀ ਫਰੈਸ਼ ਕਰੀਮ ਪਾ ਦਾਂਗੇ। ਇਸ ਦੇ ਨਾਲ ਹੀ ਬਿਲਕੁਲ ਥੋੜਾ ਜਿਹਾ ਧਨੀਆ। ਲਓ ਜੀ, ਆਪਣੇ ਗਰਮਾ ਗਰਮ malai khofta ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਜੀ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਹੈ। ਜਿੰਨਾ ਸੋਹਣਾ ਦਿਖਣ ਨੂੰ ਲੱਗ ਰਿਹਾ ਹੈ, ਖਾਣ ਵਿੱਚ ਵੀ ਇਹ ਬਹੁਤ ਹੀ ਜ਼ਿਆਦਾ ਟੇਸਟੀ ਹੈ। ਤੁਸੀਂ ਜਦੋਂ ਵੀ ਤੁਹਾਡਾ ਮਨ ਕਰੇ ਕੁਝ ਵਧੀਆ ਜਿਹਾ ਖਾਣ ਨੂੰ, ਤੁਸੀਂ ਇਹਨੂੰ ਬਣਾ ਕੇ ਖਾ ਸਕਦੇ ਹੋ। ਬੜੀ ਆਸਾਨੀ ਨਾਲ ਇਹਨੂੰ ਘਰ ਵਿੱਚ ਬਣਾ ਕੇ ਤਿਆਰ ਕੀਤਾ ਜਾਂਦਾ ਹੈ। ਜੇਕਰ ਤੁਸੀਂ ਇਹਨਾਂ ਨੂੰ ਇੱਕ ਵਾਰੀ ਇਸ ਤਰੀਕੇ ਨਾਲ ਬਣਾ ਲਿਆ ਤਾਂ ਤੁਸੀਂ ਬਾਹਰ ਦਾ malai khofta ਖਾਣਾ ਬਿਲਕੁਲ ਭੁੱਲ ਜਾਓਗੇ। ਤੁਸੀਂ ਇਹਨੂੰ ਬੱਚਿਆਂ ਦੇ ਟਿਫਨ 'ਚ ਵੀ ਦੇ ਸਕਦੇ ਹੋ, ਕੋਈ ਗੈਸਟ ਆਵੇ ਤਾਂ ਵੀ ਇਹਨੂੰ ਬਣਾ ਸਕਦੇ ਹੋ। ਇਹ ਸੀ ਸਾਡੀ ਅੱਜ ਦੀ recipe.
ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।